ਲਓ ਜੀ, ਅੱਜ ਆਪਾਂ ਬਣਾ ਰਹੇ ਹਾਂ ਬੈਂਗਣ ਦਾ ਭੜਥਾ। ਉਹਦੇ ਵਾਸਤੇ ਆਪਾਂ ਇੱਕ ਵੱਡਾ ਬੈਂਗਣ ਲੈ ਲਿਆ ਤੇ ਇਹ ਪਿਆਜ਼ ਕੱਟ ਲਏ ਬਰੀਕ ਬਰੀਕ, ਹਰੀ ਮਿਰਚ, ਅਦਰਕ, ਲਸਣ ਤੇ ਇਹ ਦੋ ਹਰੇ ਗੰਢੇ ਕੱਟ ਲਏ ਆਪਾਂ ਤੇ ਦੋ ਹੀ ਆਪਾਂ ਵੱਡੇ ਟਮਾਟਰ ਕੱਟ ਲਏ। ਤੇ ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ ਬੈਂਗਣ ਦਾ ਭੜਥਾ ਕਿਸ ਤਰ੍ਹਾਂ ਆਪਾਂ ਬਣਾਉਂਦੇ ਹੈਗੇ। ਉਹਦੇ ਲਈ ਸਾਰਿਆਂ ਤੋਂ ਪਹਿਲਾਂ ਆਪਾਂ ਬੈਂਗਣ ਨੂੰ ਥੋੜ੍ਹਾ ਜਿਹਾ ਭੁੰਨ ਲਵਾਂਗੇ। ਲਓ ਜੀ, ਦੇਖੋ ਆਪਣਾ ਬੈਂਗਣ ਪੂਰੀ ਤਰ੍ਹਾਂ ਨਾਲ ਭੁੱਜ ਚੁੱਕਿਆ ਹੈਗਾ। ਹੁਣ ਆਪਾਂ ਗੈਸ ਕਰ ਦਿੰਦੇ ਹਾਂ ਬੰਦ ਤੇ ਹੁਣ ਆਪਾਂ ਇਹਦੇ ਉੱਪਰੋਂ ਛਿਲਕਾ ਲਾਹ ਕੇ ਇਹਨੂੰ ਗ੍ਰਾਈਂਡ ਕਰਾਂਗੇ, ਫਿਰ ਮੈਂ ਤੁਹਾਨੂੰ ਦਿਖਾਉਂਦੀ ਹੈਗੀ। ਲਓ ਜੀ, ਬੈਂਗਣ ਨੂੰ ਆਪਾਂ ਛਿੱਲ ਲਿਆ ਸੀਗਾ ਤੇ ਉਹਦੇ ਬੀਜ ਵੀ ਕੱਢ ਦਿੱਤੇ ਸੀਗੇ ਤੇ ਆਪਾਂ ਇਹਦੇ ਵਿੱਚ ਪਾ ਲਿਆ ਜੱਗ 'ਚ ਤੇ ਹੁਣ ਆਪਾਂ ਇਹਨਾਂ ਨੂੰ ਗ੍ਰਾਈਂਡ ਕਰਾਂਗੇ। ਹਾਂਜੀ, ਲਓ ਜੀ, ਆਪਾਂ ਇਹਨੂੰ ਚੰਗੀ ਤਰ੍ਹਾਂ ਨਾਲ ਗ੍ਰਾਈਂਡ ਕਰ ਲਿਆ। ਇਹ ਤੁਸੀਂ ਕਹੋਗੇ ਵੀ ਆਪਾਂ ਗ੍ਰਾਈਂਡ ਕਰਨਾ ਤਾਂ ਸਿੱਧਾ ਵੀ ਕਰ ਸਕਦੇ, ਨਹੀਂ, ਤੁਸੀਂ ਭੁੰਨ ਕੇ ਹੀ ਗ੍ਰਾਈਂਡ ਕਰਨਾ, ਕਿਉਂਕਿ ਫਿਰ ਇਹਦਾ ਬੈਂਗਣ ਦਾ ਜਿਹੜਾ ਕੱਚਾਪਣ ਜਿਹਾ ਹੁੰਦਾ ਨਾ, ਉਹ ਬਿਲਕੁਲ ਚਲਾ ਜਾਂਦਾ ਤੇ ਭੜਥਾ ਖਾਣ ਵਿੱਚ ਬਹੁਤ ਜ਼ਿਆਦਾ ਵਧੀਆ ਲੱਗਦਾ ਗਾ। ਤੇ ਤੁਸੀਂ ਭੁੰਨ ਕੇ ਹੀ ਬੈਂਗਣ ਨੂੰ ਫੇਰ ਹੀ ਇਹਨੂੰ ਗ੍ਰਾਈਂਡ ਕਰਨਾ ਗਾ। ਕੜਾਹੀ ਵਿੱਚ ਤੇਲ ਪਾ ਲਿਆ ਸੀਗਾ ਤੇ ਤੇਲ ਬਿਲਕੁਲ ਕਲਕ ਚੁੱਕਿਆ ਹੈਗਾ। ਹੁਣ ਇਹਦੇ ਵਿੱਚ ਥੋੜ੍ਹਾ ਜਿਹਾ ਜੀਰਾ ਪਾਵਾਂਗੇ। ਵਿੱਚ ਇੱਕ ਤੇਜ਼ ਪੱਤਾ ਪਾ ਦਾਂਗੇ। ਇਹ ਜ਼ਰੂਰੀ ਨਹੀਂਗਾ, ਮੇਰੇ ਕੋਲ ਇਹ ਸੀਗਾ ਕਿਉਂਕਿ ਮੇਰੀ ਗਾਰਡਨ ਵਿੱਚ ਲੱਗਿਆ ਹੋਇਆ ਤਾਂ ਮੈਂ ਪਾਤਾ। ਵੈਸੇ ਟੇਸਟ ਬਹੁਤ ਜ਼ਿਆਦਾ ਵਧੀਆ ਹੁੰਦਾ ਇਹਦੇ ਨਾਲ। ਫਿਰ ਲਸਣ ਪਾ ਦਾਂਗੇ, ਲਸਣ ਤੇ ਅਦਰਕ ਦੋਵੇਂ ਇਕੱਠੇ ਪਾ ਦਾਂਗੇ। ਉਹਦੇ ਬਾਅਦ ਆਪਾਂ ਇਹ ਸਾਰਾ ਪਾ ਦਾਂਗੇ ਪਿਆਜ਼, ਜਦੋਂ ਲਸਣ ਭੁੱਜ ਗਈ। ਜੀ, ਮੈਂ ਪਿਆਜ਼ ਤੇ ਹਰੀਆਂ ਮਿਰਚਾਂ ਪਾਤੀਆਂ ਸੀਗੀਆਂ, ਇਹ ਭੁੱਜ ਚੁੱਕੀਆਂ। ਹੁਣ ਆਪਾਂ ਪਾਵਾਂਗੇ ਜਿਹੜਾ ਮੈਂ ਬਰੀਕ ਕੱਟਿਆ ਹੋਇਆ ਸੀਗਾ ਹਰਾ ਪਿਆਜ਼, ਹੁਣ ਇਹ ਪਾ ਦਾਂਗੇ। ਇਹਦੇ ਨਾਲ ਵੀ ਬਹੁਤ ਵਧੀਆ ਟੇਸਟ ਆਉਂਦਾ ਭੜਥੇ ਦਾ। ਉਸ ਤੋਂ ਬਾਅਦ ਟਮਾਟਰ ਪਾ ਦਾਂਗੇ। ਲਓ ਜੀ, ਆਪਣਾ ਤੜਕਾ ਭੁੱਜ ਚੁੱਕਿਆ ਹੈਗਾ, ਪਿਆਜ਼ ਵੀ ਦੇਖੋ ਬਹੁਤ ਸੋਹਣੇ ਹੋ ਗਿਆ ਕਲਰ ਵੀ। ਤੇ ਹੁਣ ਆਪਾਂ ਇਹਦੇ ਵਿੱਚ ਲੂਣ ਮਿਰਚ ਪਾਵਾਂਗੇ। ਇਹ ਤੁਸੀਂ ਆਪਦੇ ਟੇਸਟ ਅਨੁਸਾਰ ਪਾ ਸਕਦੇ ਹੋ, ਜਿੰਨੀ ਵੀ ਤੁਸੀਂ ਖਾਂਦੇ ਹੋ।
ਇਹਨੂੰ ਥੋੜ੍ਹਾ ਜਿਹਾ ਹੋਰ ਭੁੰਨਾਂਗੇ। ਦੇਖੋ ਹੁਣੇ ਕਿੱਡਾ ਵਧੀਆ ਬਣ ਗਿਆ। ਹਜੇ ਤਾਂ ਇਹਨੇ ਰਿੱਝਣ 'ਚ ਟਾਈਮ ਲਾਊਗਾ। ਹੁਣ ਇਹਨੂੰ ਆਪਾਂ 10-15 ਮਿੰਟ ਐਵੇਂ ਰਿੰਨਾਂਗੇ, ਫਿਰ ਮੈਂ ਤੁਹਾਨੂੰ ਲਾਸਟ 'ਤੇ ਦਿਖਾਉਂਗੀ ਕਿਸ ਤਰ੍ਹਾਂ ਦਾ ਬਣ ਕੇ ਤਿਆਰ ਹੋਇਆ ਆਪਣਾ ਭੜਥਾ।